ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਮੈਨੂੰ ਲੱਗਦਾ 10, 10:30 ਵਜੇ ਦਾ ਟਾਈਮ ਹੋ ਗਿਆ ਤੇ ਆਪਾਂ ਨਹਾ ਧੋ ਕੇ ਹੋ ਗਿਆ ਰੈਡੀ। ਤੇ ਅੱਜ ਹੈਗੀ ਹੈ ਜੀ ਬਸੰਤ ਪੰਚਮੀ। ਸਾਰਿਆਂ ਨੂੰ ਬਸੰਤ ਪੰਚਮੀ ਦੀਆਂ ਬਹੁਤ ਬਹੁਤ ਵਧਾਈਆਂ ਮੇਰੇ ਵੱਲੋਂ ਤੇ ਮੇਰੀ ਫੈਮਿਲੀ ਵੱਲੋਂ। ਤੇ ਬਈ ਕਿੱਥੇ ਕਿੱਥੇ ਬਸੰਤ ਪੰਚਮੀ ਵਾਲੇ ਦਿਨ ਮੀਂਹ ਪਿਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੇ ਤਾਂ ਨਾ ਮੀਂਹ ਦੀਆਂ ਹਨੇਰੀਆਂ ਲਿਆਂਦੀਆਂ ਪਈਆਂ ਨੇ ਰਾਤ ਦੀਆਂ। ਰਾਤ ਮੈਂ ਤੁਹਾਨੂੰ ਦੱਸਿਆ ਹੀ ਸੀ ਵੀਡੀਓ ਦੇ ਵਿੱਚ, ਇੰਨਾ ਬੱਦਲ, ਇੰਨੀ ਬਿਜਲੀ, ਬੁਰਾ ਹਾਲ ਲਸ਼ਕ ਰਿਹਾ ਸੀਗਾ ਹਨਾ। ਤੇ ਮੀਂਹ ਪਈ ਜਾ ਰਿਹਾ ਸਵੇਰ ਦਾ, ਮੈਨੂੰ ਲੱਗਦਾ ਰਾਤ ਦਾ ਹੀ ਲੱਗਿਆ ਹੋਇਆ 2-2:30 ਵਜੇ ਦਾ ਮੀਂਹ ਪੈਣ। ਟਾਈਮ ਦਾ ਮੈਨੂੰ ਵੀ ਨਹੀਂ ਪਤਾ, ਮੈਨੂੰ ਸਵੇਰੇ ਪਤਾ ਲੱਗਿਆ 6:30 ਵਜੇ। ਮੈਂ ਕਿਹਾ ਕਿਤੇ ਜੋਬਨ ਨਹਾਈ ਜਾਂਦਾ ਹਨਾ, ਵੀ ਉਧਰੋਂ ਭੈਣ ਦੇ ਮੁੰਡੇ ਕਹਿੰਦੇ ਸੀ ਵੀ ਤੂੰ 5 ਵਜੇ ਨੂੰ ਇੱਧਰ ਆ ਜੀਂ ਹਨਾ। ਤੇ ਮੈਂ ਕਿਹਾ ਕਿਤੇ ਜੋਬਨ ਨਹਾਈ ਜਾਂਦਾ, ਵੀ ਜੋਬਨ ਨੇ ਜਾਣਾ ਹੋਊ ਜਲਦੀ ਉੱਧਰ ਭੈਣ ਦੇ ਘਰੇ। ਜਦੋਂ ਮੈਂ ਬਾਥਰੂਮ 'ਚ ਉੱਠੀ, ਦੇਖਿਆ ਤਾਂ ਕੋਠੇ ਦਾ ਪਾਣੀ ਆ ਰਿਹਾ ਸੀ ਨਾ ਬਾਥਰੂਮ 'ਚ, ਪੰਤਾਲੇ ਵਿੱਚ, ਉਹਦੀ ਆਵਾਜ਼ ਆ ਰਹੀ ਸੀ। ਤੇ ਇੰਨਾ ਮੀਂਹ ਪਈ ਜਾਵੇ, ਇੰਨੀ ਜ਼ੋਰ ਦਾ ਮੀਂਹ ਪਿਆ, ਬਹੁਤ ਜ਼ਿਆਦਾ। ਕਿੱਥੇ ਕਿੱਥੇ ਅੱਜ ਮੀਂਹ ਪਿਆ ਦੱਸਿਓ ਜ਼ਰੂਰ ਤੁਸੀਂ ਵੀ। ਮੈਂ ਤੁਹਾਨੂੰ ਮੀਂਹ ਦਾ ਵਿਊ ਦਿਖਾ ਦਿੰਦੀ ਹਾਂ। ਸਾਰੇ ਵਿਹੜੇ ਦੀ ਹਾਲਤ ਦੇਖੋ, ਚੈੱਕ ਕਰੋ ਤੁਸੀਂ ਸਾਰੇ ਵਿਹੜੇ ਦੀ ਹਾਲਤ। ਬਹੁਤ ਜ਼ਿਆਦਾ ਮੀਂਹ ਪਿਆ, ਹੁਣੀ ਹਟਿਆ ਮੀਂਹ, ਇੱਕ ਮਿੰਟ ਹੀ ਹੋਇਆ ਹਜੇ ਮੀਂਹ ਬੰਦ ਹੋਏ ਨੂੰ। ਤੇ ਕਿੱਥੇ ਤਾਂ 3-4 ਦਿਨ ਹੋ ਗਏ ਸੀ ਨਾ। ਆਹ ਦੇਖੋ ਵਿਹੜੇ ਦੀ ਹਾਲਤ, ਧੁੱਪਾਂ ਨਿਕਲ ਰਹੀਆਂ ਸੀਗੀਆਂ ਹਨਾ, ਵੀ ਚਲੋ ਹਨਾ ਘਰ ਸੁੱਕ ਜਾਣਗੇ, ਪਰ ਪਤਾ ਨਹੀਂ ਸੀ ਵੀ ਮੀਂਹ ਆਊਗਾ ਬਸੰਤ ਪੰਚਮੀ ਨੂੰ। ਬਹੁਤ ਜ਼ਿਆਦਾ ਮੀਂਹ ਪੈ ਰਿਹਾ ਅੱਜ। ਬੱਚੇ ਵੀ ਵਿਚਾਰੇ ਉਦਾਸ ਬੈਠੇ ਹੋਣਗੇ, ਉਹਨਾਂ ਨੇ ਕੱਲ੍ਹ ਇੰਨੀ ਤਿਆਰੀ ਕੀਤੀ ਆ। ਦੇਖੋ ਸਾਰੇ ਬੂਟੇ ਭਰੇ ਪਏ ਆ ਪਾਣੀ ਦੇ, ਗਮਲੇ ਚੈੱਕ ਕਰੋ ਸਾਰੇ ਭਰੇ ਪਏ ਆ। ਬੱਚਿਆਂ ਨੇ ਕੱਲ੍ਹ ਇੰਨੀ ਜ਼ਿਆਦਾ ਤਿਆਰੀ ਕੀਤੀ ਆ ਵੀ ਕੱਲ੍ਹ ਨੂੰ ਅਸੀਂ ਪਤੰਗ ਚੜਾਉਣੇ ਆ, ਸਵੇਰੇ 5 ਵਜੇ ਉੱਠ ਕੇ ਪਤੰਗ ਚੜਾਵਾਂਗੇ, ਐਂ ਕਰਾਂਗੇ, ਵਾਹ ਕਰਾਂਗੇ। ਪਰ ਰੱਬ ਨੇ ਅੱਜ ਤਸੱਲੀਆਂ ਕਰਾਤੀਆਂ ਮੀਂਹ ਪਾ ਕੇ। ਹਜੇ ਵੀ ਬੱਦਲ ਪੂਰਾ ਘੁਲਿਆ ਪਿਆ, ਤੁਸੀਂ ਆਲੇ ਦੁਆਲੇ ਚੈੱਕ ਕਰ ਸਕਦੇ ਹੋ ਵਿਊ। ਮੀਂਹ ਦਾ ਮੌਸਮ ਆ, ਬੱਦਲ ਪੂਰਾ ਘੁਲਿਆ ਪਿਆ ਤੇ ਮੀਂਹ ਪੈ ਵੀ ਚੁੱਕਿਆ। ਤੇ ਬਾਕੀ ਹਜੇ ਕੋਈ ਪਤਾ ਨਹੀਂ ਵੀ ਹਟੂਗਾ ਜਾਂ ਹੁਣ ਨਹੀਂ ਹਟੂਗਾ। ਬੱਦਲ ਪੂਰਾ ਹੋਇਆ ਪਿਆ, ਕਾਲਾ ਕਾਲਾ ਬੱਦਲ ਹੋਇਆ ਪਿਆ। ਆ ਦੇਖ ਸਕਦੇ ਹੋ ਤੁਸੀਂ, ਹੁਣੀ ਬੰਦ ਹੋਇਆ ਮੀਂਹ, 1 ਮਿੰਟ ਹੀ ਹੋਇਆ ਹਜੇ। ਹੁਣ ਮੈਂ ਜੋਬੀ ਨੂੰ ਕਿਹਾ, ਮੈਂ ਕਿਹਾ ਜੋਬੀ ਤੂੰ ਦੁੱਧ ਲਿਆ। ਜੋਬੀ ਚੱਲਿਆ ਹੁਣ ਦੁੱਧ ਲੈਣ ਤੇ ਮੈਂ ਲੱਗੀ ਆ ਹੁਣ ਬੱਚਿਆਂ ਨੂੰ ਨਾਸ਼ਤਾ ਬਣਾ ਕੇ ਦੇਣ, ਉਹਨਾਂ ਨੂੰ ਬਣਾ ਕੇ ਦਿੰਨੀ ਆ ਪਰੌਂਠੀਆਂ। ਤੇ ਬਾਕੀ ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਮੈਂ ਤੁਹਾਨੂੰ ਹਜੇ 5 ਮਿੰਟ ਪਹਿਲਾਂ ਦਿਖਾਇਆ ਸੀਗਾ ਵੀ ਮੀਂਹ ਹਟ ਗਿਆ, ਬੰਦ ਹੋ ਗਿਆ, ਪਰ ਮੀਂਹ ਦੁਬਾਰੇ ਫੇਰ ਚਾਲੂ ਹੋ ਗਿਆ। ਜੋਬੀ ਦੁੱਧ ਲੈਣ ਗਿਆ ਸੀ, ਜੋਬੀ ਸਾਰਾ ਭਿੱਜ ਗਿਆ, ਗੇਟ ਵੀ ਨਹੀਂ ਬੰਦ ਕਰਿਆ ਜੋਬੀ ਨੇ, ਫਟਾਫਟ ਸਕੂਟਰੀ ਅੰਦਰ ਲਾ ਕੇ ਭੱਜਿਆ ਆ। ਜੋਬੀ ਨੂੰ ਮੀਂਹ ਨੇ ਘੇਰ ਲਿਆ ਸੀਗਾ। ਤੇ ਹੁਣ ਬੱਚੇ ਲੱਗੇ ਨੇ ਰੋਟੀ ਖਾਣਾ। ਦੇਖੋ ਜੋਬਨ ਦੁੱਧ ਲੈ ਕੇ ਆਇਆ, ਸਾਰੀ ਸਕੂਟਰੀ ਭਿੱਜ ਗਈ, ਭੱਜ ਕੇ ਅੰਦਰ ਵੜ ਗਿਆ, ਉਹਨੇ ਗਲੀ ਵਾਲਾ ਗੇਟ ਵੀ ਨਹੀਂ ਲਾਇਆ ਹੈਗਾ। ਤੇ ਦੁੱਧ ਲੈ ਕੇ ਆਇਆ ਤੇ ਬੱਚੇ ਹੁਣ ਰੋਟੀ ਖਾਣ ਲੱਗੇ ਨੇ। ਮੈਂ ਪਰੌਂਠੀ ਬਣਾ ਰਹੀ ਸੀ ਬੱਚਿਆਂ ਦੀ। ਬਹੁਤ ਤੇਜ਼ ਮੀਂਹ ਪੈ ਰਿਹਾ ਬਈ। ਅੱਜ ਨਹੀਂ ਇਹ ਪਤੰਗ ਚਾੜਨ ਦਿੰਦਾ ਤੁਹਾਨੂੰ ਬਈ ਬੱਚਿਓ। ਅੱਜ ਤੁਸੀਂ ਬੈਠੋ ਲੁੱਕ ਕੇ ਰਜਾਈਆਂ 'ਚ, ਕੱਲ੍ਹ ਨੂੰ ਚੜਾਇਓ ਪਤੰਗ।
ਆਹ ਦੇਖੋ, ਮੇਰਾ ਲੱਡੂ ਭਿੱਜ ਕੇ ਆ ਗਿਆ। ਜੋਬਨ, ਕੀ ਬਣਿਆ? ਆਹ ਦੇਖੋ, ਲੋਅਰ ਇਹਦੀ ਗਿੱਲੀ ਹੋਈ ਪਈ ਹੈ। ਇਹਨੂੰ ਕੱਢ ਦਿੰਦਾ ਜੋਬਨ, ਲੱਗ ਰਹੀ ਹੈ ਗਿੱਲੀ। ਮੋਟੀ ਲੋਅਰ। ਹੁਣ ਹੁੱਡੀ ਪਾ ਕੇ ਵਿਚਾਰਾ ਦੁੱਧ ਲੈਣ ਗਿਆ ਸੀ, ਤਿਆਰ ਬਿਆਰ ਹੋ ਕੇ ਮੇਕਅਪ ਕਰਕੇ ਸਾਰਾ ਮੇਕਅਪ ਧੋਤਾ ਗਿਆ ਜੋਬਨ ਦਾ। ਸ਼ੋਮੂ ਆ ਸੀ, ਸ਼ੋਮੀ, ਸ਼ੋਮੀ ਇੱਧਰ ਮੂੰਹ ਦੇਖੋ।
ਰੁਕਿਆ ਪਿਆ ਸੀ।
ਪੋਟੀ ਕਰਨਾ। ਸ਼ੋਮੂ ਨੇ ਆਹ ਟਰੈਕ ਸੂਟ ਪਾਇਆ ਬਰਾਊਨ।
ਕੜੀਆਂ ਹੀ ਪੈਣ ਲੱਗ ਗਈਆਂ ਜਦ ਮੈਂ ਹੋ ਰਿਹਾ ਗਲੀ ਦੇ ਮੋੜ ਤੇ।
ਜਦ ਨੂੰ ਤੇਜ਼ ਹੋ ਗਏ। ਬੱਚੇ ਪਰੌਂਠੀ ਖਾ ਰਹੇ ਨੇ ਮਲਾਈ ਨਾਲ, ਨਿੰਬੂ ਦਾ ਅਚਾਰ ਤੇ ਨਾਲ ਅੰਬ ਦਾ ਅਚਾਰ। ਭੈਣ ਕਣੀ ਪਹੁੰਚ ਗਏ, ਅਚਾਰ ਲਿਆਂਦਾ ਭੈਣ ਵਾਸਤੇ ਤੇ ਆ ਉਹਨਾਂ ਦੀ ਡੱਬੀ ਕੱਢ ਲੈ ਇੱਕ। ਡੱਬੀ ਕੱਢ ਲੈ। ਲਓ ਜੀ, ਅਸੀਂ ਭੈਣ ਦੇ ਘਰੇ ਆ ਗਏ ਆ। ਵਾ ਤੁਹਾਡੇ ਡੀਜੇ ਤਾਂ 12 ਚ ਪਏ ਨੇ, ਲੰਘੂ ਕਿੱਥੋਂ ਦੀ ਅਗਲਾ? ਹਾਏ, ਇੱਥੇ ਆ ਕੇ ਤਾਂ ਲੱਤਾਂ ਖੜ ਜਾਂਦੀਆਂ ਨੇ। ਸਤਿ ਸ੍ਰੀ ਅਕਾਲ ਜੀ।
ਮਾਸੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਲੈ ਭਾਈ, ਸਾਡੇ ਬੱਚੇ ਚੈੱਕ ਕਰੋ ਇੱਧਰ, ਪਤੰਗ ਚੜਾਓ।
ਸਾਡੇ ਕਿੰਨੀ ਤਾਂ ਚਾਰ ਪੰਜ ਹੀ ਚੜ੍ਹਦੇ ਨੇ। ਉਹ ਪਰਾਂ ਆ ਗਿਆ।
ਤੂੰ ਗੱਲ ਕਰ, ਲਾਈਟ ਕੱਟਤੀ ਬਿਜਲੀ ਵਾਲਿਆਂ ਨੇ।
ਆ ਗਿਆ, ਆ ਗਿਆ, ਆ ਗਿਆ, ਆ ਵੀ ਆ ਗਿਆ ਚਾਹ।
ਛੱਡ ਦੇ ਯਾਰ।
ਕਿੰਨਾ ਕੁਛ ਕਰਦੇ ਨੇ ਬਈ। ਡੀਜੇ ਚੱਲ ਰਹੇ ਨੇ ਆਲੇ ਦਾਲੇ ਇਹਨਾਂ ਦੇ ਤਾਂ ਬਾਹਲਾ ਗਾਹ ਪੈ ਰਿਹਾ ਇੱਧਰ ਤਾਂ, ਬੁਰਾ ਹਾਲ ਹੈ ਇੱਧਰ ਤਾਂ ਪਤੰਗਾਂ ਪਤੰਗਾਂ ਦਾ। ਆਹ ਦੇਖੋ ਇੱਧਰ।
ਤੋਂ ਮੀਂਹ ਆ ਜਾਂਦਾ ਕਈ ਵਾਰੀ।
ਬਾਹਲੇ ਪਤੰਗ ਨੇ ਬਈ ਇੱਧਰ, ਤੁਹਾਨੂੰ ਦਿਸਦੇ ਘੱਟ ਹੋਣਗੇ। ਕੋਠਿਆਂ ਤੇ ਚੜ੍ਹੀ ਫਿਰਦੀ ਹੈ ਦੁਨੀਆ ਇੱਧਰ ਤਾਂ।
ਹੋਰ ਆਹ ਪਤੰਗ ਗਿੱਲਾ ਹੁੰਦਾ, ਚੱਕ ਲੋ।
ਹਾਂ। ਹੈਂ? ਹਾਂ, ਆਪਣੇ ਕਣੀ ਨਹੀਂ ਹੈਗਾ ਕੁਛ, ਸਾਡੇ ਕਣੀ ਨਹੀਂ ਬਈ ਪਤੰਗ ਚੜਾਉਂਦੇ, ਇੱਧਰ ਵੱਧ ਚੜਾਉਂਦੇ ਨੇ ਲੋਕ। ਉਹ ਦੇਖੋ ਸਾਰੇ ਪਤੰਗ ਹੀ ਪਤੰਗ ਹੋਏ ਪਏ ਨੇ ਅੱਜ।
ਆ ਡੈਡੀ ਨੂੰ ਚੇਪੀ ਦੇ।
ਤੁਸੀਂ ਵੀ ਚੜਾਉਣੇ ਨੇ? ਆ ਬਈ ਬੱਚਿਆਂ ਦਾ ਪਾਪਾ ਇਹ ਕਹਿੰਦਾ ਮੈਂ ਨਿਆਣਾ, ਇਹ ਵੀ ਚੜਾਊ, ਦੇਖਿਓ ਨਾਲ। ਚੜਾਇਆ ਕੋਈ ਹੁਣ ਤੱਕ? ਕਦੋਂ ਕਦੇ ਲੱਗੇ ਹੋ? ਆ ਝੂਠਾ, ਮੀਂਹ ਤਾਂ ਹੁਣ ਹਟਿਆ। ਬਸ ਬਸ, ਮੀਂਹ ਤਾਂ ਹੁਣ ਹਟਿਆ। ਮੀਂਹ ਨੇ ਤਾਂ ਨੇਰੀਆਂ ਲਿਆਤੀ ਅੱਜ।
ਇੱਧਰ ਹੀ ਆ ਬਸ, ਸਵੇਰੇ ਮਾਸੀ ਕਰਕੇ ਪਤੰਗ ਚੜਾਏ ਨੇ।
ਤੈਨੂੰ ਤਾਂ
ਆ ਗਈ ਜੀ ਡੋਰ ਜੀ।
ਆਹੀ ਆ ਬਸ।
ਆ ਜੋਬਨ ਨੇ ਫੜ ਲਿਆ ਇੱਕ। ਆਹ ਦੇਖੋ, ਆਹ ਉੜਦੇ ਨੇ ਬਈ, ਘੱਟ ਦੀਂਹਦੇ ਨੇ ਇੱਧਰ। ਇਹਨਾਂ ਦੇ ਤਾਂ ਬਾਹਲੀ ਰੌਣਕ ਆ। ਇੱਧਰ ਨੂੰ ਦਿਖਾਉਣੀ ਆ ਤੁਹਾਨੂੰ, ਇੱਧਰ ਦੇਖ, ਦੁਨੀਆ ਹੀ ਦੁਨੀਆ ਫਿਰਦੀ ਆ ਕੋਠਿਆਂ ਤੇ ਚੜ੍ਹੀ, ਪਤੰਗ ਹੀ ਪਤੰਗ ਹੋਏ ਪਏ ਨੇ।
ਹੋਰ ਟਕਾ ਦੇ।
Where is my ਗੁੱਟ? ਮੇਰਾ ਗੁੱਟ ਕਿੱਥੇ ਆ?
ਪਤੰਗ ਹੀ ਪਤੰਗ ਹੋਏ ਪਏ ਨੇ, ਦੇਖੋ। ਲੈ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣੀ ਆ ਲੋਕ ਕਿਵੇਂ ਫਿਰਦੇ ਆ ਕੋਠਿਆਂ ਤੇ।
ਡੈਡੀ ਸਿਰਾ ਆ ਜੂਗਾ, ਸਿਰਾ ਨਾ ਆ ਜੇ ਤਾਂ ਸਿਰਾ ਨਾ ਆ ਜੇ ਡੈਡੀ।
ਸ਼ੋਮੀ ਸੋਮੂ ਤੂੰ ਪਰੀ ਚੜਾਉਣੀ ਆ? ਪਰੀ
ਬੰਦੇ ਬੱਲੇ ਸਿਰ ਦੇ। ਆ ਦੇਖ, ਆਏ ਵੱਡੂ ਦੇਖ ਇੱਧਰ, ਆਏ ਵੱਡੂ ਹਰਸ਼ ਚੱਕ, ਆਏ ਵੱਡੂ ਇਹ ਚੱਕ।
ਆ ਦੇ ਵੱਢਦਾ
ਉਹ ਗਿਆ ਓਏ, ਉਹ ਜਾ ਯਾਰ, ਓਏ ਲੰਬੀ ਵੜਤਾ ਓਏ।
ਓਏ ਜੋਵਨ ਤੋਂ ਵੜਵਾ ਲਿਆ, ਜੋਬਨ ਤੋਂ ਵੜਵਾ ਲਿਆ।
ਜੋੜ ਮਾਸੜ ਵਾਲੇ ਵੱਢ ਦੇ ਦਾ।
ਆ ਚੱਕੀ ਪਤੰਗ ਅੰਦਰ ਕੀ ਗਿੱਲਾ ਹੋ ਗਿਆ ਓਏ, ਆ ਚੱਕੀ।
ਓਏ ਪੱਲਾ
ਆ ਆ ਚਰਖੜੀ ਸਹੀ ਆ। ਆ ਲੈ
ਜੋਬਨ ਚਰਖੜੀ ਚੱਕ ਲਾ।
ਲੈ ਫੜ। ਓਏ ਕੀ ਕਰਦਾ?
ਸੋਮੂ ਉਰੇ ਆ ਜਾ। ਓਏ ਇੱਧਰ ਤਾਂ ਹੈਗੀ ਆ ਲਾਈਟ ਹਨਾ, ਗਾਣੇ ਚੱਲ ਰਹੇ ਇੱਧਰ।
ਹਾਂ, ਉਧਰ ਲਾਈਟ ਹੈਗੀ, ਆਪਣੇ ਲਾਈਟ ਨਹੀਂ ਹੈਗੀ।
ਮੈਂ ਥੋੜਾ ਇਹਨੂੰ ਘੱਟ ਕਰ ਦੂੰਗਾ, ਭਗਾ ਲੈ ਬਹੁਤ ਇਹਨੂੰ।
ਓਏ ਜੋਬਨ ਇਕੱਠੀ ਕਰ ਡੋਰ, ਨੀਚੇ ਗੁਲਜੀ ਹੁੰਦੀ ਆ ਆਪਾਂ, ਨੀਚੇ ਗੁਲਜੀ ਹੁੰਦੀ ਆ, ਹੌਲੀ ਹੌਲੀ ਸਰਾ ਯਾਰ ਦੇ ਕਰ ਵੇ।
ਰੋਜ਼ ਇਕੱਠੀ ਕਰ
ਫੇਰ ਕੱਟਤਾ ਇਹਨਾਂ ਨੇ ਇੱਕ ਪਤੰਗ ਹੋਰ।
ਆ ਜਾਂਦੀ ਆ ਮੇਰੀ ਡੋਰ।
ਉਹ ਡੋਰ ਤੋੜ ਦੇ ਕੀਤੀ ਹੈ।
ਓਏ ਡੋਰ ਤੋੜ ਲਿਆ ਮੇਰਾ ਕਿਉਂ ਨਹੀਂ?
ਓਏ ਤੇਰੀ ਡੋਰ ਜਾਂਦੀ ਆ ਉੱਤੇ।
ਇੱਥੇ ਪਾਣੀ ਲੰਘਣ ਨੂੰ ਹੈਗਾ ਕੁਛ? ਅੱਛਾ ਉੱਧਰ ਜਾਊ। ਪਾਣੀ ਖੜਾ ਸੀ ਉੱਪਰ, ਬੱਚਿਆਂ ਦੇ ਪਤੰਗ ਗਿੱਲੇ ਹੁੰਦੇ ਨੇ।
ਭੈਣ ਦਾ ਯਾਰ ਪਤੰਗ ਕਿਵੇਂ
ਬਿਨਾਂ ਜੰਗਲੇ ਤੋਂ ਤਾਂ ਡਰ ਲੱਗਦਾ ਕੋਠੇ ਤੇ।
ਓਏ ਤੇਰਾ ਪਤੰਗ ਹੈ ਵਧੀਆ ਭਾਈ ਓਏ।
ਲਲਕਾਰੇ ਦੇ ਗੌਰੀ ਦੇ। ਸੋਮੂ ਕਿ ਤੂੰ ਕਰੀ ਕਰੀ ਤੂੰ।
ਆਇਓ ਜੀ।
ਸੋਮੂ ਵੀ ਬੋਲਦਾ ਜਦੋਂ ਪਤੰਗ ਕੱਟਦੇ ਨੇ ਉਹ ਕਿਸੇ ਦਾ। ਉਰੇ ਆ ਜਾ ਬੱਚੇ, ਇੱਧਰ ਹੋ ਜਾ। ਜੋ ਬੰਦਾ ਪਤੰਗ ਬਈ ਇਹਦਾ ਮਾਸੜ ਚੜਾ ਕੇ ਦੇ ਰਿਹਾ ਉਹਨੂੰ।
ਮੇਰਾ ਪਤੰਗ ਤਾਂ ਘੁੰਮੀ ਜਾਂਦਾ।
ਘੁੰਮੀ ਜਾਂਦਾ।
ਓ ਯਾਰ ਕਹਿ
ਕੱਟਣ ਵਾਲਾ ਤੇਰੇ ਵਾਲਾ ਗਿਆ।
ਚੱਕ ਗਿਆ।
ਚੱਲ ਓਏ।
ਬਹੁਤ ਡੋਰ ਦਾ
ਓਏ ਖਾਸੇ।
ਆਹ ਜਵਾਕਾਂ ਦੀ ਮੰਮੀ ਲੱਗੀ ਹੋਈ ਡੋਰਾਂ ਇਕੱਠੀਆਂ ਕਰਨ।
ਵਧਾਤਾ ਸੀ ਯਾਰ, ਕਿੰਨਾ ਵਧਾਤਾ ਸੀ ਆਪਾਂ ਨੇ ਪਤੰਗ।
ਓਏ ਛੇਤੀ ਕਰੋ, ਬਾਣੀ ਪਤੰਗ ਵਧਾ ਰਿਹਾ।
ਬਸਤੀ ਦੇ ਅੱਧੇ ਤੋਂ ਪਹੁੰਚ ਗਏ ਸੀ।
ਇਹ ਡੋਰਾਂ ਇਕੱਠੀਆਂ ਕਰਕੇ ਆਲੇ ਦੁਆਲੇ ਸਿੱਟੀ ਜਾਂਦੇ, ਜਵਾਕ ਉਲਝਾਈ ਜਾਂਦੇ ਨੇ, ਸਿੱਟੀ ਜਾਂਦੀ ਆ ਇਕੱਠੀਆਂ ਕਰਕੇ।
ਡੈਡੀ, ਆ ਡਾਕਾ ਆਪਾਂ ਚੜਾਵਾਂਗੇ ਨਾਲ ਐਂਡ ਤੇ।
ਮਾਰਾ ਨਹੀਂ ਆ ਰਹੀ ਲਾ ਫਿਰ ਇਹਦੇ।
ਇਹ ਮੇਰਾ ਲੱਡੂ,
ਆ ਲੈ। ਓਏ ਆ ਗੁੱਟ ਲਾਓ ਮਗਰ।
ਉਹ ਮੇਰਾ ਲੱਡੂ ਉਲਝ ਗਿਆ ਉਹ ਵਿੱਚ। ਆਜੋ,
ਦੂਜੀ ਗੁੱਟ ਲਾ ਦੋ।
ਆ ਫੜਾ ਦੇ ਇੱਕ, ਆ ਵੀ ਫੜਾ ਦੇ ਗੋਰੀ ਇਹਨੂੰ।
ਬੰਨ ਦੋ ਕਿਤੇ।
ਆਏ ਮੇਰੇ ਲੱਡੂ ਦੇ ਬੈਲੂਨ, ਇੱਕ ਆ ਸੀ ਬਲੈਕ, ਇੱਕ ਰੈੱਡ।
ਓ ਜੋਬਨ ਗੁੱਟ ਲਾ ਛੇਤੀ ਯਾਰ। ਮੇਰਾ ਗੋਲਡ ਵਾਲਾ ਗੁੱਟ ਲਾ ਦੇ।
ਇਹ ਪਾਪਾ ਦਾ ਹਾਰਟ, ਉਹ ਸਰਕਲ ਹੈ।
ਇਹਦਾ ਗੁੱਟੇ ਆਓ ਪਤੰਗ ਜਿੰਨਾ ਵਧੀਆ
ਧੁੱਪ ਨਿਕਲੇ ਹੀ ਬਈ। ਹਾਂ, ਬਹੁਤ ਸੋਹਣੀ ਧੁੱਪਾਂ ਨਿਕਲ ਆਈਆਂ। ਬੈਂਡ ਵਜਾਤਾ ਅੱਜ ਤਾਂ ਠੰਡ ਨਾਲ ਰੱਬ ਨੇ। ਮੇਰਾ ਲੱਡੂ ਤਾਂ ਬੈਲੂਨ ਲਿਆਇਆ ਹਨਾ। ਰੁਮਾਲ ਕਿੱਥੇ ਆ? ਨੋਜੀ ਸਾਫ਼ ਕਰਾਂ। ਠੰਡ ਨਾਲ ਨੋਜੀ ਵੀ ਆਈ ਜਾਂਦੀ ਹੈ ਮੇਰੇ ਲੱਡੂ ਮੁੱਡੂ ਦੀ।
ਦੇ ਦੇ ਇਹਨੂੰ, ਫੜਾ ਲੈ ਯਾਰ।
ਦੇਖ, ਨੋਜੀ ਸਾਫ਼ ਕਰਦਾ ਆਪੇ।
ਬੰਨ ਤਾਂ ਬੰਨ।
ਛੱਡਣਾ ਨਹੀਂ, ਭਾਜੂ ਇਹ।
ਹਾਂ, ਉੱਡ ਜੂ ਫੇਰ ਆਉਣਾ ਨਹੀਂ।
ਇਹ ਚ ਇਹ ਗੈਸੀ ਗੁਬਾਰਾ ਹੈਗਾ, ਗੈਸੀ।
ਹਾਂ, ਉੱਡ ਜੂ।
ਹਾਂ, ਡੋਰ ਬੰਨ ਕੇ ਡਾਵੇਂਗੀ ਹੁਣ।
ਫੜ ਕੇ ਡੋਰ ਨਾਲ ਨਾ ਬੰਨਿਆ ਰਹੂਗਾ ਨੇ ਫਿਰ। ਖੜ ਜਾ ਬੱਚੇ, ਡਾਉਣਾ ਨਹੀਂ ਹੈਗਾ, ਫਿਰ ਤੂੰ ਖੇਡੇਗਾ ਕਿਵੇਂ?
ਨਹੀਂ, ਮੈਂ ਦੇਖਿਆ ਸੀ ਉੱਪਰ।
ਹਾਂ,
ਉੱਡ ਗਿਆ। ਸ਼ੋਮੀ ਆਏ, ਸ਼ੋਮੂ ਦਾ ਪਤੰਗ ਆਏ ਆਏ ਆਏ, ਹਾਰਟ ਵਾਲਾ।
ਛੱਡਣਾ ਨਹੀਂ।
ਇੱਕ ਆ ਸੀ ਬੱਚੇ, ਡੋਰ ਬੰਨ
ਇੱਕ ਵਿਚਾਰਾ ਬੈਲੂਨ ਨਾਲ ਹੀ ਖੁਸ਼ ਹੋ ਗਿਆ। ਇੱਕ ਆ ਲਿਆ ਤਾਂ ਇਹਨੂੰ, ਇੱਕ ਆ ਲਿਆ ਤਾਂ। ਸੋਮੂ, ਪੇਚਾ ਲਾ ਦੇ ਤੂੰ ਵੀ, ਪੇਚਾ ਲਾ ਕੇ ਕੱਟ ਦੇ, ਕੱਟ ਦੇ, ਕੱਟ ਦੇ।
ਓਏ ਪਰੀ ਦੇ ਗੋਰੀ ਕਿੰਨੀ ਡੋਰ ਤੇ ਆ ਰਹੀ ਆ।
ਲਓ ਜੀ, ਅੱਜ ਬੱਚਿਆਂ ਵਾਸਤੇ ਬਣ ਰਹੇ ਨੇ ਆਲੂ ਦੇ ਪਰੌਂਠੇ ਤੇ ਬੱਚਿਆਂ ਨੂੰ ਕੋਠੇ ਤੇ ਆਪਾਂ ਫੜਾਇਆ ਏ। ਚੈੱਕ ਕਰੋ ਇੱਧਰ, ਜਿਹਨੇ ਜਿਹਨੇ ਵੀ ਖਾਣੇ ਆ ਜਾਓ ਭੈਣ ਦੇ ਹੱਥ ਦੇ ਪਰੌਂਠੇ। ਇਹ ਵੀ ਮੇਰੇ ਵਾਂਗੂ ਬਣਾਉਂਦੀ ਆ, ਤਵੇ ਜਿੱਡੇ ਜਿੱਡੇ ਪਰੌਂਠੇ ਹੁੰਦੇ ਨੇ ਸਾਡੇ। ਬੱਚਿਆਂ ਨੂੰ ਕੋਠੇ ਤੇ ਫੜਾਏ ਹੀ, ਉਹ ਹੁਣ ਖਾਣ ਲੱਗਣਗੇ, ਫਿਰ ਦੁਬਾਰੇ ਦੇ ਆਉਂਗੀ। ਦਹੀਂ ਨਾਲ ਖਾਣਗੇ ਪਰੌਂਠੇ।
ਪਰੌਂਠੇ ਗੱਗੀ ਨੂੰ ਖਵਾਏ ਸੀ,
ਹਾਂ,
ਹਜੇ ਤੱਕ ਯਾਦ ਕਰਦਾ ਹੁੰਦਾ।
ਗੱਗੀ ਦੇ ਤਾਂ ਹੁਣ ਤੱਕ ਯਾਦ ਨੇ ਤੇਰੇ ਹੱਥ ਦੇ ਪਰੌਂਠੇ। ਲਓ ਜੀ, ਬੱਚੇ ਆ ਬੈਠੇ ਨੇ, ਫ੍ਰੀ ਹੋ ਗਏ, ਪਰੌਂਠੇ ਖਾ ਰਹੇ ਨੇ ਆਲੂ ਵਾਲੇ ਦਹੀਂ ਨਾਲ। ਪੈਰਾਂ ਭਾਰੀ ਬੈਠੇ ਨੇ ਕਿਉਂਕਿ ਛੱਤ ਗਿੱਲੀ ਆ, ਮੀਂਹ ਪਿਆ ਹੋਇਆ। ਸੋਮੂ ਕਿਵੇਂ ਬੈਠਾ ਨਾ?
ਜਿਵੇਂ ਮੈਰਾਥਨ ਲਾਉਣੀ ਹੁੰਦੀ ਹੈਗੀ ਭੱਜ ਕੇ।
ਲਾਈਟ ਆ ਗਈ ਬਈ, ਮਿਊਜ਼ਿਕ ਚੱਲ ਪਿਆ ਆਲੇ ਦਾਲੇ। ਬੱਦਲ ਹਜੇ ਚੜਿਆ ਪਿਆ, ਨਾਲੇ ਧੁੱਪ ਜੀ ਲਸ਼ਕਦੀ ਆ। ਦੇਖੋ ਇੱਧਰ ਪਤੰਗ।
ਹਾਂਜੀ, ਤੇ ਮੈਂ ਭੈਣ ਦੇ ਘਰੋਂ ਆ ਗਈ ਸੀ 4 ਵਜੇ, ਕਿਉਂਕਿ ਮੈਂ ਡੋਗੀਆਂ ਨੂੰ ਦੁੱਧ ਪਾਣੀ ਪਿਲਾਉਣਾ ਸੀ, ਸੂਸੂ ਪੋਟੀ ਕਰਾਉਣਾ ਸੀ। ਤੇ ਆ ਕੇ ਜਦੋਂ ਦੀ ਆਈ ਆ ਉਦੋਂ ਦੀ ਲੱਗੀ ਪਈ ਆ ਸਾਫ਼ ਸਫਾਈ ਕਰਨ। ਸਾਰੇ ਵਿਹੜੇ 'ਚ ਝਾੜੂ ਮਾਰਿਆ, ਇੰਨਾ ਖਲਾਰਾ ਪਾਤਾ ਨਾ ਮੀਂਹ ਨੇ ਬਹੁਤ ਜ਼ਿਆਦੇ। ਪੋਚੇ ਪੂਚੇ ਦਾ ਹੁਣ ਕੱਲ੍ਹ ਨੂੰ ਲਾਵਾਂਗੇ, ਕਿਉਂਕਿ ਅੱਜ ਵੀ ਮੌਸਮ ਇੰਨਾ ਸਾਫ਼ ਹੈ ਨਹੀਂ ਸੀ। ਹੁਣ ਪੋਚੇ ਲਾਉਣ ਦਾ ਕੋਈ ਫਾਇਦਾ ਨਹੀਂ। ਵੈਸੇ ਤਾਂ ਧੁੱਪ ਨਿਕਲ ਆਈ ਆ, 4:45 ਹੋ ਗਿਆ ਸ਼ਾਮ ਦੇ। ਤੁਹਾਨੂੰ ਮੈਂ ਦਿਖਾਉਣੀ ਆ ਘਰ ਦੀ ਹਾਲਤ, ਚੈੱਕ ਕਰ ਸਕਦੇ ਹੋ ਤੁਸੀਂ। ਇਸ ਤਰ੍ਹਾਂ ਸਾਰਾ ਵਿਹੜਾ ਗਿੱਲਾ ਸੀਗਾ ਤੇ ਸਾਰੇ ਵਿਹੜੇ 'ਚ ਮੈਂ ਸਿਰਫ ਕੱਲਾ ਤੀਲਾਂ ਵਾਲਾ ਝਾੜੂ ਮਾਰ ਕੇ ਸਾਫ਼ ਕੀਤਾ ਗਾ। ਠੀਕ ਹੈ, ਇੱਧਰ ਤੱਕ ਸਾਰਾ ਤੀਲਾਂ ਵਾਲਾ ਝਾੜੂ ਮਾਰਤਾ। ਆ ਦੇਖੋ, ਇੱਧਰ ਵੀ ਤੀਲਾਂ ਵਾਲਾ ਝਾੜੂ ਮਾਰਿਆ, ਤੁਹਾਨੂੰ ਮਿੱਟੀ ਦਿਸਦੀ ਹੋਣੀ ਆ ਸਾਰੇ ਵਿਹੜੇ ਦੇ ਵਿੱਚ। ਤੇ ਪੋਚਾ ਲਾਉਣ ਦਾ ਹੁਣ ਕੋਈ ਫਾਇਦਾ ਨਹੀਂ ਸੀ, ਕਿਉਂਕਿ ਪੋਚਾ ਆਪਾਂ ਲਾਵਾਂਗੇ ਸਵੇਰੇ ਮਾਰਨਿੰਗ 'ਚ। ਕੱਲਾ ਆਪਾਂ ਝਾੜੂ ਮਾਰ ਕੇ ਸਾਫ਼ ਸਫਾਈ ਕਰਤੀ ਆ। ਪੱਤੇ ਪੁੱਤੇ, ਘਾਹ ਫੂਸ, ਪਤਾ ਨਹੀਂ ਕੀ ਕੁਛ ਉੱਡ ਕੇ ਆ ਗਿਆ ਸੀ ਮੀਂਹ ਦੇ ਨਾਲ ਨਾਲ। ਤੇ ਹੁਣ ਆਪਾਂ ਸਾਰਾ ਕੁਝ ਇੱਧਰੋਂ ਕਲੀਨ ਕਰਤਾ। ਤੇ ਮਸ਼ੀਨ ਦਾ ਕਵਰ ਵੀ ਉੱਡ ਕੇ ਗਿਰ ਗਿਆ ਸੀ ਨੀਚੇ, ਤੇ ਇਹ ਵੀ ਲਿਬੜ ਗਿਆ ਸੀ, ਇਹਨੂੰ ਧੋ ਕੇ ਪਾਇਆ। ਤੇ ਮਸ਼ੀਨ ਮੈਂ ਲਾਤੀ ਆ ਅੰਦਰ ਬਾਥਰੂਮ 'ਚ। ਠੀਕ ਆ, ਹੁਣ ਉਹਨੂੰ ਅੰਦਰ ਹੀ ਰੱਖਾਂਗੇ ਤੇ ਉੱਥੇ ਕੱਪੜੇ ਧੋ ਲਿਆ ਕਰਾਂਗੇ, ਬਾਹਰ ਨਹੀਂ ਹੁਣ ਮੈਂ ਉਹਨੂੰ ਕੱਢਦੀ ਹੈਗੀ। ਤੇ ਬਸ ਕੱਲਾ ਝਾੜੂ ਝਾੜੂ ਲਾਤਾ ਵਿਹੜੇ 'ਚ। ਹੁਣ ਹੋ ਗਿਆ ਸ਼ਾਮ ਦਾ ਟਾਈਮ, 4:45 ਹੋ ਗਏ ਨੇ ਸ਼ਾਮ ਦੇ। ਹੁਣ ਮੈਂ ਦੇਖਦੀ ਹਾਂ, ਦਾਲ ਸਬਜ਼ੀ ਦੀ ਤਿਆਰੀ ਕਰਦੀ ਹਾਂ। ਮਟਰ ਕੱਢੇ ਪਏ ਨੇ, ਲਸਣ ਛਿੱਲਿਆ ਪਿਆ। ਮੇਰਾ ਦਿਲ ਕਰਦਾ ਵੀ ਮੈਂ ਆਲੂ ਮਟਰ ਦੀ ਸਬਜ਼ੀ ਬਣਾ ਲਵਾਂ। ਤੇ ਜੋ ਵੀ ਹਜੇ ਉੱਧਰ ਹੀ ਆ, ਮੈਂ ਤੇ ਸੋਹਮ ਆ ਗਏ ਸੀ ਦੋਨੇ ਜਾਣੇ, ਜੋ ਵੀ ਨਹੀਂ ਸੀ ਆਇਆ ਤੇ ਅਸੀਂ ਦੋਨੋਂ ਆ ਗਏ ਸੀ, ਕਿਉਂਕਿ ਬੱਚੇ ਹਜੇ ਪਤੰਗ ਚੜਾ ਰਹੇ ਸੀ। ਫਿਰ ਮੈਨੂੰ ਆਉਣਾ ਜ਼ਰੂਰੀ ਸੀਗਾ ਡੋਗੀਆਂ ਕਰਕੇ। ਹੁਣ ਉਹਨਾਂ ਨੂੰ ਦੁੱਧ ਪਾਣੀ ਪਿਆ ਕੇ, ਸ਼ੂਸ਼ੂ ਪੋਟੀ ਕਰਾ ਕੇ ਉਹਨਾਂ ਨੂੰ ਕਰਤਾ ਅੰਦਰ ਬੰਦ। ਥੋੜਾ ਟਾਈਮ ਸੋਹਮ ਖੇਡ ਲਿਆ ਉਹਨਾਂ ਦੇ ਨਾਲ। ਹੁਣ ਸੋਹਮ ਨੂੰ ਮੈਂ ਪਾਤਾ ਰਜਾਈ ਦੇ ਕੇ, ਮੈਂ ਕਿਹਾ ਸੋਮੂ ਤੂੰ ਬੱਚੇ ਰਜਾਈ 'ਚ ਪੈ ਤੇ ਰੈਸਟ ਕਰੋ। ਹਾਂਜੀ, ਬੋਲੋ ਜੀ। ਕਿੱਥੇ ਮਾਰਿਆ ਸੀ? ਬੁੱਲ ਤੇ ਲੀਓ ਨੇ ਨਹੁੰ ਮਾਰਤਾ ਤੇਰੇ ਬੁੱਲ ਤੇ। ਕਿਵੇਂ ਪਹੁੰਚ ਗਿਆ ਸੀ ਲੀਓ? ਦੇਖਾਂ।
ਇੱਧਰ।
ਹਾਏ, ਕਿੰਨਾ ਮਾਰਤਾ, ਦਿਖਾਵਾਂ ਤੁਹਾਨੂੰ? ਹਾਂ, ਆਹ ਮਾਰਤਾ ਥੋੜਾ ਜਿਹਾ। ਨਹੀਂ ਮਾਰਿਆ ਨਹੀਂ ਹੋਇਆ ਤਾਂ ਤੇਰਾ ਬੁੱਲ ਫਟਿਆ ਹੋਇਆ, ਨਹੁੰ ਨਹੀਂ ਮਾਰਿਆ ਹੋਇਆ ਲੀਓ ਨੇ। ਛੇੜੀ ਨਾ ਚੱਲ ਇਹਨੂੰ। ਇਹਨੂੰ ਮੈਂ ਕਿਹਾ, ਮੈਂ ਕਿਹਾ ਤੂੰ ਪੈ ਜਾ, ਰੈਸਟ ਕਰ ਰਜਾਈ ਦੇ ਵਿੱਚ, ਕਿਉਂਕਿ ਬਾਹਰ ਠੰਡੀ ਹਵਾ ਬਹੁਤ ਚੱਲਦੀ ਆ ਮੀਂਹ ਪੈਣ ਕਰਕੇ। ਇੱਕ ਮੇਰਾ ਦਿਲ ਕਰਦਾ ਮੈਂ ਸਬਜ਼ੀ ਬਣਾਉਣ ਤੋਂ ਪਹਿਲਾਂ ਨਾ ਕੱਪੜਿਆਂ ਦੀਆਂ ਤਹਿਆਂ ਮਾਰਦਾ। ਤੁਹਾਨੂੰ ਮੈਂ ਕੱਪੜੇ ਦਿਖਾਵਾਂ, ਬੈੱਡ ਭਰਿਆ ਪਿਆ ਪੂਰਾ। ਪ੍ਰੈਸ ਵਾਲਾ ਟੇਬਲ ਤਾਂ ਮੈਂ ਸਵੇਰੇ ਸਾਫ਼ ਕਰਤਾ, ਕਿਉਂਕਿ ਪ੍ਰੈਸ ਵਾਲਾ ਟੇਬਲ ਭਰਿਆ ਹੋਇਆ ਸੀ। ਹੁਣ ਮੈਂ ਨਾਲੇ ਤਾਂ ਰਜਾਈ ਦੀ ਤਹਿ ਮਾਰ ਕੇ ਰੱਖਣੀ ਆ ਤੇ ਨਾਲੇ ਮੈਂ ਲਾਉਣੀਆਂ ਨੇ ਕੱਪੜਿਆਂ ਦੀਆਂ ਤਹਿਆਂ ਤੇ ਬੱਚਿਆਂ ਦੀ ਕਰਨੀ ਆ ਵਰਦੀ ਪ੍ਰੈਸ। ਠੀਕ ਆ, ਇੱਕ ਦਿਲ ਕਰਦਾ ਮੈਂ ਇਹ ਕਰ ਲਾਂ, ਇੱਕ ਦਿਲ ਕਰਦਾ ਪਹਿਲਾਂ ਮੈਂ ਰੋਟੀ ਸਬਜ਼ੀ ਦਾ ਕੰਮ, ਮੇਰਾ ਦਿਲ ਕਰਦਾ ਮੈਂ ਰੋਟੀ ਸਬਜ਼ੀ ਦਾ ਕੰਮ ਨਿਬੇੜਦਾ, ਫਿਰ ਬਾਅਦ ਚ ਫ੍ਰੀ ਹੋ ਕੇ ਨਾ ਮੈਂ ਬੈਠ ਕੇ ਕੱਪੜਿਆਂ ਦੀਆਂ ਤਹਿਆਂ ਮਾਰੀ ਜਾਊਂਗੀ, ਹਨਾ। ਇਦਾਂ ਹੀ ਕਰਦੀ ਆ, ਦੇਖਦੀ ਆ। ਮਟਰ ਮੇਰੇ ਕੱਢੇ ਪਏ ਆ, ਲਸਣ ਛਿੱਲਿਆ ਪਿਆ, ਬਸ ਪਿਆਜ਼ ਤੇ ਆਲੂ ਕੱਟਣੇ ਆ। ਆਹ ਦੇਖੋ, ਲਸਣ ਛਿੱਲ ਕੇ ਰੱਖਿਆ ਪਿਆ ਤੇ ਆਹ ਮਟਰ ਕੱਢ ਕੇ ਰੱਖੇ ਪਏ ਆ। ਤੇ ਮਟਰ ਮੇਰੇ ਤੋਂ ਕਿੰਨੇ ਦਿਨ ਹੋ ਗਏ ਕੱਢ ਕੇ ਰੱਖੇ ਪਿਆ ਨੂੰ। ਹੁਣ ਅੱਜ ਦੇਖ ਲਓ ਇਹਨਾਂ ਦੀ ਸਬਜ਼ੀ ਬਣੂਗੀ, ਕਿੰਨੇ ਦਿਨ ਹੋ ਗਏ ਪਿਆ ਨੂੰ। ਤੇ ਚਾਹ ਅਸੀਂ ਭੈਣ ਦੇ ਘਰੇ ਪੀ ਆਏ ਸੀ, ਬਸ ਆ ਕੇ ਡੋਗੀਆਂ ਨੂੰ ਦੁੱਧ ਪਾਣੀ ਪਿਆ ਤਾ।
ਠੀਕ ਆ, ਹੁਣ ਮੈਂ ਆਲੂ ਕੱਟ ਲਾਂ ਤੇ ਪਿਆਜ਼ ਕੱਟ ਲਾਂ, ਫਿਰ ਮੈਂ ਸਬਜ਼ੀ ਨੂੰ ਤੜਕਾ ਲਾ ਕੇ ਫੇਰ ਹੀ ਮੈਂ ਕੱਪੜਿਆਂ ਦੇ ਤਹਿ ਮਾਰੂੰਗੀ। ਰੋਟੀ ਬੱਚਿਆਂ ਦੇ ਖਾਣ ਵੇਲੇ ਬਣਾ ਲਾਂਗੇ, ਕਿਉਂਕਿ ਕੱਲ੍ਹ ਨੂੰ ਬੱਚਿਆਂ ਦਾ ਸਕੂਲ ਆ। 2 ਦਿਨ ਹੋ ਗਏ ਬੱਚੇ ਸਕੂਲ ਨਹੀਂ ਜਾ ਰਹੇ, ਹੁਣ ਇਹਨਾਂ ਦੇ ਪੇਪਰ ਵੀ ਸ਼ੁਰੂ ਹੋ ਜਾਣੇ ਨੇ, ਪੜ੍ਹਾਈ 'ਚ ਧਿਆਨ ਦੇਣਾ ਪਊ ਇਹਨਾਂ ਨੂੰ। ਹੁਣ ਬਸ ਲੰਘ ਗਿਆ ਤਿਉਹਾਰ ਆ, ਲਾਸਟ ਸੀਗਾ ਬਸੰਤ ਪੰਚਮੀ ਦਾ, ਤੇ ਹੁਣ ਬਸ ਪੜ੍ਹਨ ਤੇ ਜ਼ੋਰ ਦੇਣਾ ਪੈਣਾ ਬੱਚਿਆਂ ਨੂੰ। ਬਹੁਤ ਖੁੱਲ੍ਹੀ ਛੁੱਟੀ ਮਿਲ ਗਈ, ਹੁਣ ਇਹਨਾਂ ਤੇ ਆਪਾਂ ਸਖਤਾਈ ਕਰਾਂਗੇ। ਟਿਊਸ਼ਨ ਵੀ ਜਾਣਗੇ ਪ੍ਰੋਪਰ ਤੇ ਸਕੂਲ ਵੀ ਜਾਣਗੇ। ਚਲੋ ਠੀਕ ਹੈ ਜੀ, ਤੁਸੀਂ ਬਣੇ ਰਹੋ ਬਲੌਗ ਦੇ ਨਾਲ, ਆਪਾਂ ਸਬਜ਼ੀ ਦੀ ਤਿਆਰੀ ਕਰ ਲਈਏ। ਲਓ ਜੀ, ਟਾਈਮ ਵੱਜ ਗਏ ਨੇ 5:30 ਤੇ ਇੱਧਰ ਆਪਾਂ ਲਾ ਰਹੇ ਹਾਂ ਸਬਜ਼ੀ ਨੂੰ ਤੜਕਾ। ਸਬਜ਼ੀ ਮੈਂ ਬਣਾ ਰਹੀ ਹਾਂ ਹਰੇ ਮਟਰ ਤੇ ਆਲੂ। ਇਹਦੇ ਵਿੱਚ ਮੈਂ ਪਾਇਆ ਲਸਣ, ਅਦਰਕ, ਪਿਆਜ਼ ਤੇ ਲਾਲ ਟਮਾਟਰ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ, ਠੀਕ ਆ। ਮਸਾਲੇ ਮੈਂ ਪਾਤੇ ਨੂਣ, ਮਿਰਚ, ਹਲਦੀ ਤੇ ਆਲੂ ਮਟਰ ਆਪਾਂ ਬਣਾਵਾਂਗੇ, ਠੀਕ ਹੈ ਜੀ। ਮੈਂ ਕਿਹਾ ਪਹਿਲਾਂ ਸਬਜ਼ੀ ਬਣਾ ਲਈਏ। ਗੱਗੀ ਦਾ ਫੋਨ ਆ ਗਿਆ ਸੀ ਵਿੱਚ, ਤਾਂ ਕਰਕੇ ਬਲੌਗ ਨਹੀਂ ਸ਼ੂਟ ਹੋਇਆ। ਹੁਣ ਉਹਨਾਂ ਨੇ ਫੋਨ ਕੱਟਿਆ। ਮੈਂ ਕਿਹਾ ਚਲੋ ਆਪਾਂ ਥੋੜ੍ਹਾ ਜਿਹਾ ਬਲੌਗ ਬਣਾ ਲਈਏ, ਤੁਹਾਨੂੰ ਦਿਖਾ ਦਈਏ ਵੀ ਭਾਈ ਸਬਜ਼ੀ ਬਣਾ ਰਹੇ ਹਾਂ ਆਲੂ ਮਟਰਾਂ ਦੀ। ਸੋਹਮ ਨੂੰ ਮੈਂ ਕਿਹਾ, ਡੌਗੀਆਂ ਨੇ ਨਾ ਗਾਹ ਪਾ ਰੱਖਿਆ ਸੀਗਾ, ਸੋਹਮ ਨੂੰ ਕਿਹਾ, ਮੈਂ ਕਿਹਾ ਇਹਨਾਂ ਨੂੰ ਕੱਢ ਕੇ ਬਾਹਰੇ ਖੜਿਆ ਲਾ 10 ਮਿੰਟ। ਆਹ ਦੇਖੋ ਗੰਦੇ ਬੱਚੇ, ਗੰਦੇ ਬੱਚੇ ਸੜੇ ਹੋਏ
ਗੰਨੇ ਬੱਚੇ ਸੜੇ ਹੋਏ।
ਇਹਨਾਂ। ਓਏ ਇੱਧਰ ਆ, ਖੜ ਜਾ, ਤੈਨੂੰ ਮੈਂ ਭੇਜਦੀ ਆ ਰਸੋਈ 'ਚ, ਰੁਕ ਜਾ ਤੈਨੂੰ। ਸੋਮੂ, ਇਹਨਾਂ ਦਾ ਧਿਆਨ ਰੱਖੀ ਸ਼ੂਸ਼ੂ ਪੋਟੀ ਦਾ।
ਠੀਕ ਹੈ ਲੈ।
ਆਹ ਦੇਖੋ, ਜਾ ਉੱਥੇ ਲੈ ਜਾ ਮੈਟ ਦੇ ਉੱਪਰ। ਲਓ ਜੀ, ਟਾਈਮ ਵੱਜ ਗਏ ਨੇ ਸ਼ਾਮ ਦੇ 7:30 ਤੇ ਜੋਤ ਬੱਤੀ ਆਪਾਂ ਸਾਰੀ ਕਰਤੀ ਸੀ। ਸੋਹਮ ਨੂੰ ਰੋਟੀ ਖਵਾਤੀ ਆ ਬਣਾ ਕੇ, ਸਬਜ਼ੀ ਆਪਣੀ ਬਣ ਗਈ ਸੀ ਆਲੂ ਮਟਰਾਂ ਦੀ। ਸੋਹਮ ਨੂੰ ਪਰੌਂਠੀ ਖਵਾਈ ਆ ਨਿੰਬੂ ਦੇ ਅਚਾਰ ਨਾਲ। ਜੋ ਵੀ ਹਜੇ ਆਇਆ ਨਹੀਂ, ਮੈਂ ਭੈਣ ਨੂੰ ਫੋਨ ਕੀਤਾ ਸੀ, ਉਹ ਰੋਟੀ ਖਾ ਰਹੀ ਸੀ ਉਦੋਂ 7 ਕੁ ਵਜੇ। ਹੁਣ ਕਿੰਨਾ ਟਾਈਮ ਹੋ ਗਿਆ? 7:30 ਹੋ ਗਏ। ਭੈਣ ਕਹਿੰਦੀ ਰੋਟੀ ਖਾਂਦੇ ਨੇ, ਕਹਿੰਦੀ ਠਰੇ ਪਏ ਨੇ ਕੋਠੇ ਤੇ, ਠੰਡ ਬਹੁਤ ਆ, ਬੁਰਾ ਹਾਲ ਹੋ ਗਿਆ। ਮੀਂਹ ਨੇ ਨਾ ਬਰਫ਼ ਵਰਗੀ ਹਵਾ ਚਲਾਤੀ ਹੁਣ ਸ਼ਾਮ ਨੂੰ। ਸਬਜ਼ੀ ਆਪਣੀ ਤੁਸੀਂ ਚੈੱਕ ਕਰ ਸਕਦੇ ਹੋ, ਆਲੂ ਮਟਰਾਂ ਦੀ ਬਣ ਗਈ ਸੀਗੀ, ਦੇਖੋ। ਤੇ ਇੱਧਰ ਮੈਂ ਕੌਲੀ 'ਚ ਆਪਦੀ ਸਬਜ਼ੀ ਪਾ ਲਈ, ਪਿਆਜ਼ ਕੱਟ ਕਰ ਲਿਆ ਤੇ ਮੈਂ ਲਿਆ ਹਰੀ ਮਿਰਚ ਦਾ ਅਚਾਰ ਆ, ਜੋ ਵੀ ਸੋਮੂ ਨੇ ਖਾਧਾ ਨਿੰਬੂ ਦਾ ਅਚਾਰ। ਸੋਹਮ ਨੇ ਰੋਟੀ ਖਾ ਲਈ, ਜੋ ਵੀ ਉੱਧਰ ਖਾ ਰਿਹਾ ਸੀ, ਤੇ ਭੈਣ ਕਹਿੰਦੀ ਇਹਦੀ ਰੋਟੀ ਨਾ ਬਣਾਈ ਵੀ ਇਹ ਖਾ ਕੇ ਆਊਗਾ। ਤੇ ਹੁਣ ਮੈਂ ਲੱਗੀ ਆ ਰੋਟੀ ਖਾਣ ਤੇ ਟਾਈਮ 7:30 ਹੋ ਗਏ। ਰੋਟੀ ਖਾਣ ਤੋਂ ਬਾਅਦ ਮੈਂ ਹਜੇ ਕੱਪੜਿਆਂ ਦੀਆਂ ਤੈਹਾਂ ਮਾਰਨੀਆਂ ਨੇ, ਬੱਚਿਆਂ ਦੀਆਂ ਵਰਦੀਆਂ ਪ੍ਰੈਸ ਕਰਨੀਆਂ ਨੇ, ਤੇ ਆਪਾਂ ਰੋਟੀ ਖਾ ਲਈਏ ਫਟਾਫਟ ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਹੁਣ ਗੱਗੀ ਦਾ ਫੋਨ ਆ ਗਿਆ ਸੀਗਾ, ਮੈਂ ਉਹਨਾਂ ਦਾ ਫੋਨ ਕੱਟ ਕੀਤਾ। ਮੈਂ ਕਿਹਾ ਮੈਂ ਬਲੌਗ ਬਣਾਉਣਾ, ਬਾਅਦ ਚ ਲਾ ਲਿਓ। ਠੰਡ ਨੇ ਬੈਂਡ ਵਜਾਤਾ। ਮੈਂ ਤਾਂ ਸ਼ਾਲ ਲੈ ਲਿਆ, ਨਾਲੇ ਮੈਂ ਆਹ ਸੂਟ ਨਾਲ ਆਹ ਵਾਲੀ ਕੋਟੀ ਪਾ ਲਈ। ਤੇ ਕੋਟ ਨਾਲ ਨਾ ਕੋਟ ਪਾ ਕੇ ਕੰਮ ਨਹੀਂ ਹੁੰਦਾ। ਮੈਂ ਆਹ ਕੋਟ ਪਾਇਆ ਹੋਇਆ ਸੀਗਾ, ਇਹ ਪਾ ਕੇ ਕੰਮ ਨਹੀਂ ਹੁੰਦਾ, ਬਾਹਾਂ ਹੀ ਨਹੀਂ ਉੱਪਰ ਚੱਕੀਆਂ ਜਾਂਦੀਆਂ ਕੋਟ ਦੀਆਂ, ਨਾ ਤਾਂ ਰੋਟੀ ਬਣਦੀ ਆ, ਨਾ ਭਾਂਡੇ ਮਾਂਜੇ ਜਾਂਦੇ ਨੇ। ਫਿਰ ਮੈਂ ਕੱਢ ਕੇ ਨਾ ਹੁੱਡੀ ਪਾ ਲਈ, ਮੈਂ ਕਿਹਾ ਹੁਣ ਕੰਮ ਹੋਊਗਾ।
ਤੇ ਬਾਕੀ ਚਲੋ ਠੀਕ ਹੈ ਜੀ। ਮੇਰੀ ਪਲੇਟ ਚੈੱਕ ਕਰੋ, ਰੋਟੀ, ਅਚਾਰ, ਸੋਮੂ ਵਾਲਾ ਅਚਾਰ ਵੀ ਆ, ਆਲੂ ਮਟਰਾਂ ਦੀ ਸਬਜ਼ੀ ਤੇ ਪਾਣੀ ਦਾ ਗਲਾਸ। ਤੇ ਮੈਂ ਅੰਦਰ ਚੱਲੀ ਆ, ਸੋਹਮ ਕੋਲੇ ਬਹਿ ਕੇ ਰੋਟੀ ਖਾਊਂਗੀ। ਆ ਜਾਓ ਵੀ ਜਿਹਨੇ ਜਿਹਨੇ ਆਲੂ ਮਟਰਾਂ ਦੀ ਸਬਜ਼ੀ ਨਾਲ ਰੋਟੀ ਖਾਣੀ ਆ। ਮੈਂ ਲਾਈਟ ਵੀ ਬੰਦ ਕਰਦਾ। ਜੋ ਵੀ ਹਜੇ ਆਇਆ ਨਹੀਂਗਾ, ਬਾਕੀ ਦੇਖਦੇ ਹਾਂ ਜੋ ਵੀ ਕਦੋਂ ਕੁ ਆਉਂਦਾ। ਟਾਈਮ 7:30 ਹੋ ਗਿਆ ਸ਼ਾਮ ਦੇ। ਸੋਹਮ ਭੁੰਡੀ ਨੇ ਰੋਟੀ ਖਾ ਲਈ ਤੇ ਹੁਣ ਮੈਂ ਲੱਗੀ ਆ ਖਾਣ। ਉਹ ਕਹਿੰਦਾ, ਮੰਮਾ ਮੈਨੂੰ ਬਿਸਕੁਟ ਦੇ ਦਿਓ, ਮੈਂ ਬਿਸਕੁਟ ਖਾਣੇ ਨੇ। ਲਓ ਜੀ, ਆਪਾਂ ਇਹਦੇ ਕੋਲੇ ਬਹਿ ਕੇ ਰੋਟੀ ਖਾਵਾਂਗੇ ਇੱਧਰ। ਆਹ ਦੇਖੋ, ਬਿਸਕੁਟ ਖਾਣ ਲੱਗਿਆ ਹੋਇਆ ਚਾਕਲੇਟ ਵਾਲੇ। ਲਓ ਜੀ, ਰਾਤ ਦੇ 9 ਵੱਜ ਗਏ ਨੇ। ਆਪਾਂ ਦੁੱਧ ਪਾਣੀ ਗਰਮ ਕਰ ਲਿਆ ਤੇ ਕੱਪੜੇ ਵੀ ਸਾਰੇ ਸਾਂਭਤੇ ਆ। ਇੱਧਰ ਦੇਖੋ, ਮੇਜ਼ ਵੀ ਖਾਲੀ ਆ ਆਪਣਾ ਤੇ ਬੈੱਡ ਵੀ ਖਾਲੀ ਆ। ਬੈੱਡ ਤੇ ਆ ਗਏ ਤਿੰਨ ਬੱਚੇ, ਉਧਰੋਂ ਭੈਣ ਦੇ ਬੱਚੇ ਨੇ ਦੋਨੇ ਤੇ ਜੋ ਵੀ ਆ। ਇਹ ਆਏ ਨੇ 8 ਵਜੇ ਉਧਰੋਂ ਤੇ ਹੁਣ ਇਹ ਲੱਗੇ ਹੋਏ ਨੇ ਮੋਬਾਈਲ ਤੇ ਗੇਮਾਂ ਖੇਡਣ ਵਾਸਤੇ। ਕੱਪੜੇ ਮੈਂ ਸਾਰੇ ਸਾਂਭਤੇ ਆ, ਚੈੱਕ ਕਰੋ ਕੱਪੜੇ ਕਿਵੇਂ ਲੱਗ ਰਹੇ ਨੇ। ਦੇਖੋ, ਸਾਰੇ ਕੱਪੜੇ ਮੈਂ ਲਾਈਨ 'ਚ ਰੱਖਤੇ ਚਿਣ ਕੇ, ਠੀਕ ਆ। ਤੇ ਸਾਰੀਆਂ ਜਰਾਬਾਂ ਮੈਂ ਢੱਕਣ 'ਚ ਪਾ ਕੇ ਰੱਖਤੀਆਂ। ਇੱਕ ਆਹ ਢੱਕਣ 'ਚ ਅੰਡਰਵੀਅਰ ਤੇ ਬਨੈਣਾਂ ਰੱਖਤੀਆਂ, ਜਰਾਬਾਂ ਇਹਦੇ ਵਿੱਚ ਰੱਖਤੀਆਂ। ਬੱਚਿਓ, ਟਾਈਮ ਨਾਲ ਪੈਣਾ ਜੋ ਵੀ, ਚੰਗਾ ਬੱਚੇ, ਸਕੂਲੇ ਜਾਣਾ ਸਵੇਰੇ, ਟਾਈਮ ਨਾਲ ਪੈ ਜਾਓ। 9:30 ਵਜੇ ਨੂੰ, 10 ਵਜੇ ਨੂੰ ਪੈ ਜਾਓ। ਟਾਈਮ ਕਿੰਨੇ ਵੱਜ ਗਏ ਹਰਸ਼, ਦੇਖੀ?
9।
ਬਸ ਠੀਕ ਆ, 9:45 ਵਜੇ ਪੈ ਜਾਓ ਆਰਾਮ ਨਾਲ। ਤਿੰਨ ਜਾਣੇ ਇੱਥੇ ਔਖੇ ਹੁੰਨੇ। ਤੂੰ ਜੋਬਨ ਉੱਧਰ ਆ ਜਾਈਂ, ਦੋਨੇ ਵੀਰੇ ਉਰੇ ਪੈ ਜਾਣਗੇ ਬੈੱਡ ਤੇ। ਆ ਖੇਡਣ ਤੋਂ ਬਾਅਦ ਉੱਧਰ ਆ ਜਾਈਂ ਬੈੱਡ ਤੇ, ਚੰਗਾ? ਇਹ ਰਜਾਈ 'ਚ ਔਖੇ ਹੁੰਨੇ ਹੋ ਤੁਸੀਂ ਤਿੰਨੇ ਜਾਣੇ। ਰਜਾਈ ਤਾਂ ਤੁਹਾਡੀ ਥੱਲੇ ਲਮਕਦੀ ਹੁੰਦੀ ਹੈ ਰਾਤ ਨੂੰ, ਇੱਕ ਜਾਣਾ ਨੰਗਾ ਪਿਆ ਹੁੰਦਾ। ਬੱਚੇ ਖੇਡਣ ਲੱਗੇ ਹੋਏ। ਹਾਂਜੀ, ਓਕੇ। ਝੂਠਾ ਆਂਦਾ ਬੱਚਾ ਦੁੱਧੂ ਪੀਂਦਾ ਸੀ, ਇਹ ਆਪਦੀਆਂ ਗੇਮਾਂ ਦੇਖਦਾ ਸੀ ਇੱਥੇ ਪਿਆ, ਦੇਖੋ। ਹਾਂਜੀ।
ਨਹੀਂ, ਸੱਚੀ।
ਸੱਚੀ। ਆ ਨੱਕ ਤੇ ਮੰਮਾ ਦੀ ਬਿੰਦੀ ਲਾਈ ਬੈਠਾ। ਕਿਉਂ?
ਨਹੀਂ, ਇਹ ਤਾਂ ਉਹੀ ਹੈ।
ਉਹੀ ਹੈ। ਲਿਆਓ ਫੜਾਓ ਫੇਰ ਸ਼ੀਸ਼ੀ।
ਸਵੇਰੇ ਸਵੇਰੇ ਲੱਗਿਆ ਹੈ।
ਪੀਣੀ ਨਹੀਂ? ਢਿੱਡ ਭਰ ਗਈ?
ਏ, ਝੂਠ ਬੋਲਦਾ।
ਢਿੱਡ ਭਰ ਗਈ ਤੇਰੀ? ਪੀ ਲਓ ਸਾਰੇ, ਫਿਨਿਸ਼ ਕਰ ਦੋ, ਫਿਰ ਭੁੱਖਾਂ ਲੱਗਣਗੀਆਂ। ਚਲੋ ਫਿਰ ਅੰਦਰ ਨੀਨੀ ਕਰੀਏ। ਉਹ ਤਾਂ ਪਏ ਨੇ ਰਜਾਈ 'ਚ, ਪੀ ਰਹੇ ਹੁਣੀ ਤਾਂ। ਲਓ ਜੀ, ਸੋਹਮ ਨੇ ਦੁੱਧ ਛੱਡਤਾ ਸ਼ੀਸ਼ੀ ਇੰਨੀ ਕੁ, ਤੇ ਬਾਕੀ ਦੇਖਦੀ ਹਾਂ ਦੁਬਾਰੇ ਮੰਗੂਗਾ ਉਹ। ਮੈਂ ਇੰਨੇ ਆਪਦਾ ਦੁੱਧ ਪੀ ਲਾਂ। ਇੱਕ ਕੱਪ ਮੈਂ ਲਿਆ ਦੁੱਧ ਦਾ ਤੇ ਜੋਬਨ ਨੇ ਪੀਤਾ, ਭੈਣ ਦੇ ਬੱਚਿਆਂ ਨੇ ਪੀਤਾ ਨਹੀਂ ਹੈਗਾ ਦੁੱਧ, ਉਹ ਕਹਿੰਦੇ ਅਸੀਂ ਪੀਣਾ ਨਹੀਂ ਬਸ। ਲਓ ਜੀ, ਹੁਣ ਆਪਾਂ ਚੱਲੇ ਆਂ ਅੰਦਰ। ਪਾਣੀ ਦੀ ਬੋਤਲ ਮੈਂ ਲੈ ਗਈ ਸੀ ਤੇ ਗੇਟ ਗੂਟ ਆਪਾਂ ਸਾਰੇ ਬੰਦ ਕਰਤੇ ਆ। ਸੋਹਮ ਨੂੰ ਬਿਠਾ ਲਓ, ਤੁਹਾਡੇ ਕੋਲੇ ਆ ਗਿਆ ਓਏ। ਤੇ ਬਾਕੀ ਚਲੋ ਠੀਕ ਆ ਜੀ, ਕਰਦੇ ਆ ਆਪਾਂ ਅੱਜ ਦਾ ਬਲੌਗ ਇੱਥੇ ਐਂਡ। ਮਿਲਦੇ ਆ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ, ਗੁੱਡ ਨਾਈਟ।